ਜੀ ਸਾਰੇ ਫਤਿਹ ਬਲਾਓ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਵਾਹ ਵਾਹ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰੱਖੀ ਮੇਰੀ ਸੋਣ ਫਰਿਆਦ ਪੀਰਾਂ ਦੇ ਆ ਪੀਰਾ ਮੈਂ ਆਖ ਸੁਣਾਵਾ ਕੀ ਨੂੰ ਹਾ ਜੇ ਮੈਂ ਵਿੱਚ ਐਬ ਗੁਨਾ ਨਾ ਹੁੰਦੇ ਉਹ ਬਖਸ਼ਾਂਦਾ ਕਿਨੂ ਹਾਂ ਖੋਲ ਲਗਾ ਗਦ ਵਧੀਆਂ ਵਾਲੇ ਦਰ ਤੋਂ ਤੱਕ ਨਾ ਮੈਨੂੰ ਤੇਰੇ ਜਿਹਾ ਮੈਨੂੰ ਹੋਰ ਨਾ ਕੋਈ ਮੈਂ ਜਿਹਾ ਲਖ ਤੈਨੂੰ ਸਤਗੁਰ ਤੇਰੇ ਰਸਤੇ ਅੰਦਰ ਐਦਲ ਫਰਸ਼ ਵਿਸ਼ਾਵ ਸੋਹਣੇ ਚਰਨ ਤੁਸਾਂ ਦਾ ਜੋੜਾ ਇਹ ਦੋ ਨੈਣ ਬਣਾਵਾ ਦੇਖ ਸਕਾਂ ਮੈਂ ਉਸ ਦੀਆਂ ਪਲਕਾਂ ਦੇਖ ਸਕਾਂ ਮੈਂ ਉਸ ਦੀਆਂ ਪਲਕਾਂ ਤਾਬ ਨਹੀਂ ਹੈ ਮੇਰੀ ਜੀਵਨ ਦਾਤ ਜੋ ਦੇਵੇ ਮੈਨੂੰ ਇੱਕੋ ਦਾਤ ਬਥੇਰੀ ਕਿਦਰੇ ਸੂਫੀ ਕਿਤੇ ਕਲੰਦਰ ਤਾਜ ਕਿਤੇ ਕਹਾਵੇ ਚੋ ਜੀ ਪ੍ਰੀਤਮ ਮੇਰਾ ਸਹੀਓ ਚੋ ਜੀ ਪ੍ਰੀਤਮ ਮੇਰਾ ਸਹੀਓ ਪਲ ਪਲ ਰੂਪ ਦਿਖਾਵੇ ਤੇਰੀ ਜ਼ਾਦ ਰਗੀਲੀ ਅੰਦਰ ਤੇਰੀ ਜ਼ਾਦ ਰਗੀਲੀ ਅੰਦਰ ਗੁਆ ਹੋਏ ਹੋਏ ਜੀਵੇ ਨਾਮ ਤੇਰੇ ਦਾ ਮਦੂ ਪਿਆਲਾ ਘਟ ਘਟ ਕਰਕੇ ਪੀਵੇ ਗਿਆਨੂ ਸਾਰੇ ਜਪਿਓ ਭੁਲਿਆ ਨੂੰ ਮਾਰਗ ਪਾਵੈ ਸਤਿਗੁਰ ਭੁਲਿਆ ਨੂੰ ਭੁਲਿਆ ਨੂੰ ਭੁਲਿਆ ਨੂੰ ਮਾਰਗ ਪਾਵੈ ਸਤਿਗੁਰ ਭੁਲਿਆ ਨੂੰ ਸੰਧਿਆਨੋ ਫੁੱਲਿਆ ਨੂੰ ਮਾਰਕ ਪਾਵੇ ਸਤ ਗੁਰੂ ਫੁੱਲਿਆ ਨੂੰ ਫੁੱਲਿਆ ਨੂੰ ਸੰਧਿਆਨ ਨੂੰ ਮਾਰਕ ਪਾਵੇ ਸਤ ਗੁਰੂ ਫੁੱਲਿਆ ਗੁਰਲਾ ਲਗ ਪਾਵੇ ਸਤ ਗੁਰੂ ਫੁਲਿਆਂ ਨੂੰ ਫੁਲਿਆਂ ਨੂੰ ਰਿਆ ਨੂੰ ਮਾਰਿ ਕਿ ਪਾਵੇ ਸਤ ਗੁਰੂ ਫੁਲਿਆਂ ਨੂੰ ਫੁਲਿਆਂ ਨੂੰ ਪੁਨਿਆਂ ਨੂੰ ਮਾਰਿ ਕਿ ਪਾਵੇ ਸਾਹਿਬ ਫੁਲਿਆਂ ਨੂੰ ਫੁਲਿਆਂ ਫੁਲਿਆਂ ਨੂੰ ਮਾਰਿ ਕਿ ਸਤ ਗੁਰੂ ਫੁਲਿਆਂ ਨੂੰ ਪੁਲਿਆ ਨੂੰ ਪੁਲਿਆ ਨੂੰ ਮਾਰਗ ਪਾਵੇ ਸਤ ਗੁਰੂ ਪੁਲਿਆ ਨੂੰ ਪੁਲਿਆ ਨੂੰ ਪੁਲਿਆ ਨੂੰ ਮਾਰਗ ਪਾਵੇ ਸਤ ਗੁਰੂ ਪੁਲਿਆ ਨੂੰ ਪੁਲਿਆ ਨੂੰ ਪੁਲਿਆ ਨੂੰ ਮਾਰਗ ਪਾਵੇ ਸਤ ਗੁਰੂ ਪੁਲਿਆ ਨੂੰ ਪੁਲਿਆ ਨੂੰ ਪੁਲਿਆ ਨੂੰ ਮਾਰਗ ਪਾਵੇ ਸਤ ਗੁਰੂ ਪੁਲਿਆ ਨੂੰ ਨੇ ਬਤਾਇਆ ਹੂਲੇ ਮਾਰ ਦੇ ਜਿਨੇ ਬਤਾਇਆ ਉਹ ਹੂਲੇ ਮਾਰ ਕੇ ਕਿਵੇਂ ਬਤਾਇਆ ਹੂਲੇ ਮਾਰ ਕੇ ਕਿਵੇਂ ਬਤਾਇਆ ਜਿਨੇ ਮਾਰ ਦੇ ਜਿਨੇ ਬਤਾਇਆ ਹੂਲੇ ਮਾਰ ਕੇ ਕਿਵੇਂ ਬਤਾਇਆ ਸਤਿਗੁਰੂ ਜਪਾ ਜੀ ਸਤਿਗੁਰ ਦੁਪਾ ਕੀ ਪਾਇਆ ਐਸਾ ਗੁਰਬੁਡ ਪਾ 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 ਕੀ ਪਾਇਆ ਭੋਲਿਆਂ ਨੂੰ ਭੋਲਿਆਂ ਨੂੰ ਭੋਲਿਆਂ ਨੂੰ ਮਾਰ ਖਪਾਰ ਸਤਿਗੁਰ ਭੋਲਿਆਂ ਨੂੰ ਭੁਲਿਆ ਨੂੰ ਭੁਲਿਆ ਨੂੰ ਭੁਲਿਆ ਨੂੰ ਮਾਰਗ ਪਾਵੇ ਸਤਿਗੁਰੂ ਭੁਲਿਆ ਨੂੰ ਭੁਲਿਆ ਨੂੰ ਭੁਲਿਆ ਨੂੰ ਮਾਰਗ ਪਾਵੇ ਸਤਿਗੁਰੂ ਭੁਲਿਆ ਨੂੰ ਭੁਲਿਆ ਨੂੰ ਭੁਲਿਆ ਨੂੰ ਮਾਰਗ ਪਾਵੇ ਸਤਿਗੁਰੂ ਭੁਲਿਆ ਨੂੰ ਭੁਲਿਆ ਨੂੰ ਆਨੁਮਾਰਗ ਪਾਵੈ ਸਤਿਗੁਰ ਜਿਨਿਆ ਉਲੇ ਮਾਰਗ ਜਿਨੇ ਬਤਾਇਆ ਐਸਾ ਗੁਰਬਡ ਪਾਗੀ ਪਾਇਆ ਜਗਤ ਸਿਰੰਗ ਸਤਿ ਆਪਿ ਪ੍ਰਭਾ ਵਸਰੇ ਕਿੰਤੇ ਗੁਰ ਚਰਨ ਪਿਆਰੇ ਸਤ ਸੰਗਿਓ ਆਪਜੀਨ ਸਾਰਿਆਂ ਨੂੰ ਪਤਾ ਹੈ ਦੇ ਅਪ੍ਰੈਲ ਦਾ ਮਹੀਨਾ ਜਿਵੇਂ 7 ਅਪ੍ਰੈਲ 8 ਅਪ੍ਰੈਲ ਆਈ ਹੈ ਪਿਛਲੇ ਸਾਲ ਸੰਗਤਾਂ ਨੂੰ ਪਤਾ ਲੱਗਿਆ तकरीबन ਸਾਲ ਹੋ ਗਏ ਸਮਾਂ गुज़रਦਾ ਤੁਰਿਆ ਜਾ ਰਿਹਾ ਨੰਗਦਾ ਤੁਰਿਆ ਜਾ ਰਿਹਾ ਵਕਤ ਖੜਾ ਹੀ ਨਹੀਂ ਖੜਦਾ ਐਸੇ 스테ਪ ਤੇ ਗੁੰਜਾਂ ਪੈਂਦੀਆਂ ਸਾ ਨਾਮ ਦੀਆਂ ਤੁਨਾ ਉੱਠਦੀਆਂ ਸਨ ਉਹ ਹੀਰੇ ਬੜਮੁੱਲੇ ਬਚਨ ਮਹਾਪੁਰਖ ਭਿਜੇ ਹੋਏ ਬਚਨ ਸਾਡੇ ਦਰਮਾਨ ਸੁਣਦੇ ਸਨ ਅੱਜ ਉਹਨਾਂ ਦੀ ਜ਼ਾਦ ਵਿੱਚ ਸਾਡੇ ਅਤੀ ਸਤਿਕਾਰਯੋਗ ਸੰਤ ਜੀ ਮਹਾਰਾਜ ਭੇਵੇ ਵਾਲੇ ਮਹਾਪੁਰਖਾਂ ਦੀ ਮਿੱਠੀ ਯਾਦ ਨੂੰ ਤਰਜਾ ਕਰਦੇ ਆ ਉਹਨਾਂ ਦੇ ਸਾਰੇ ਪਿਆਰ ਵਾਲੇ ਵਿਹੰਗਮ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਬਾਬਾ ਮਣੀ ਸਿੰਘ ਜੀ ਹੋਰ ਸਾਰੇ ਪਿਆਰ ਵਾਲੇ ਜਿਤਨੇ ਬਾਬਾ ਜੀ ਦਾ ਪਰਿਵਾਰ ਹੈ ਬਾਹਰੋਂ ਆਈਆਂ ਸਿੱਖ ਸੰਗਤਾਂ ਦੇਸਾਂ ਪਰਦੇਸਾਂ ਤੋਂ ਸਭ ਸਰਧਾ ਤੇ ਭਾਵਨਾ ਦੇ ਫੁੱਲ ਲੈ ਕੇ ਆਏ ਆ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਫਿਰ ਗੱਜ ਕੇ ਕਹਿ ਦੋ ਸਤਨਾਮ ਸ੍ਰੀ ਵਾਹਿਗੁਰੂ ਉੜੇ ਲੰਮੇ ਸਮੇਂ ਤੋਂ ਹਾਜ਼ਰੀ ਭਰ ਰਹੇ ਹੋ ਅਸਾਂ ਤੇ ਸਮਾਂ ਲਗਾ ਕੇ ਚਲਾ ਜਾਣਾ ਉਸਾ ਦਿਨ ਰਾਤ ਇਕ ਕੀਤਾ ਹੈ ਬਾਬਾ ਜੀ ਦੇ ਪਿਆਰ ਵਿੱਚ ਪਰ ਲੰਮਾ ਸਮਾਂ ਬਹੁਤ ਲੰਮਾ ਸਮਾਂ ਨਾਲ ਵਿਚਣ ਦਾ ਸਮਾਂ ਉਰਹੀ ਸਾਇ ਮਹਾਂਪੁਰਖ ਵੀ ਦੱਸ ਕੇ ਗਏ ਆ ਸਾਰੀਆਂ ਉਹਨਾਂ ਦੀਆਂ ਖੇਡਾਂ ਜਦੋਂ ਵੀ ਕੀਤੇ ਨਾਲ ਸਫਰ ਕਰਨਾ ਮਹਾਂਪੁਰਖਾਂ ਨੇ ਸੁਣਦੇ ਹੁੰਦੇ ਸਾਂ ਪੜ੍ਹਦੇ ਹੁੰਦੇ ਸਾਂ ਦੁਨੀਆ ਕੀ ਜਾਣੇ ਮੇ ਸਾਧੂ ਸੁੱਤੇ ਹੈਗੇ ਜਾਗਦੇ ਆ ਪੜਿਆ ਵੀ ਬੜਿਆ ਤੇ ਸੁਣਿਆ ਵੀ ਬੜਾ ਸੱਚ ਮੁੱਚ ਇਹਨਾਂ ਅੱਖਾਂ ਨਾਲ ਸਰੀਰ ਨੇ ਤੱਕਿਆ ਮੈਂ ਮਹਾਪੁਰਖ ਸੰਤ ਬਾਬਾ ਜੀ ਬੇਵੇ ਵਾਲੇ ਕਦੇ ਸੁੱਤੇ ਨਹੀਂ ਵੇਖੇ ਜਦੋਂ ਵੀ ਕਿਤੇ ਸਫਰ 'ਚ ਜਾ ਕੇ ਕਿਤੇ ਬੈਠਣਾ ਮੜਾ ਜਾ ਮਹਾਪੁਰਖਾਂ ਨੇ ਅੱਖਰ ਬੰਦ ਕਰਨੇ ਅਸੀਂ ਹੌਲੀ-ਹੌਲੀ ਗੱਲਾਂ ਕਰਨੀਆਂ ਸ਼ੁਰੂ ਬਚਨ ਕਰਨੇ ਸ਼ੁਰੂ ਛੱਟੀ ਕਹਿਣਾ ਬਾਬਾ ਕੀ ਗੱਲ ਭਾਈ ਨਹੀਂ ਮਹਾਰਾਜ ਤਾਂ ਆਪ ਦੇ ਯਾਨੀ ਇਤਨੀ ਫੁਰਤੀ ਸੀ ਇਤਨਾ ਸਰੀਰ ਵਿੱਚ એનર્ਜੀ ਸੀ ਕਦੇ ਉਹਨਾਂ ਨੂੰ ਸੁਤਿਆ ਨਹੀਂ ਵੇਖਿਆ ਸਨ ਜੋ ਸਮਾਦ ਲਗੀ ਨਾਲ ਪਰਮਾਤਮਾ ਦੇ ਦੁਨੀਆ ਕੀ ਜਾੜੇ ਵਿੱਚ ਸੁਤੇ ਆਖੀ ਜਾਗਰ ਤਾਂ ਉਹਨਾਂ ਦਾ ਪਿਆਰ ਲੈ ਕੇ ਛੱਲੇ ਉਹਨਾਂ ਦੀ ਯਾਦ ਸਾਡੇ ਦਿਲਾਂ ਵਿੱਚ ਹਮੇਸ਼ਾ ਬੜੀ ਤੇ ਬੜੀ ਰਹੇਗੀ ਵੇਖਿਆ ਨਾ ਜਦੋਂ ਸੰਤ ਮਾਰਾ ਸਰੀਰ ਆਪ ਲੈ ਕੇ ਗਏ ਸਨ ਕਿਵੇਂ ਹਾਲ ਸੀ ਪਾਗਲਾਂ ਵਰਗੀ ਬਾਬਾ ਕਰਮ ਸਿੰਘ ਜੀ ਬਾਬਾ ਅਕਵਾਲ ਸਿੰਘ ਜੀ ਮਾਰਜੀ ਦੇ ਡਰਾਈਵਰ ਬਾਬਾ ਮਨੀ ਸਿੰਘ ਜੀ ਦੀ ਹਾਲਾਤ ਭਾਈ ਓਮਕਾਰ ਸਿੰਘ ਜੀ ਲੰਡਨ ਤੋਂ ਡਾਕਟਰ ਸਾਹਿਬ ਹੋਰੀ ਕਿਤਨਾ ਕਿਨਾ ਕਿਨਾ ਪ੍ਰੇਮੀਆਂ ਦਾ ਲਾਭ ਲਵਾ ਅੱਖਾਂ ਨਾਲ ਤੱਕਿਆ ਵੀ ਕਿਵੇਂ ਛੱਟ ਕੇ ਜਾਵਾਂਗੇ ਸਰੀਰ ਤੋਂ ਦਸ ਦੇ ਗੁਰਦੇਵ ਮਹਾਂਪੁਰਖ ਰਾੜਾ ਸਾਹਿਬ ਧਾਰਨ ਪੜਦੇ ਜਿਹੜੀ ਦੇਹੀ ਮੱਖਣਾ ਦੇ ਨਾਲ ਪਾੜੀ ਅੱਖੀਂ ਉਹ ਬਾਲੇ ਛੱਡ ਗਈ ਮੱਖਣਾ ਦੇ ਤਣਪਾਣ ਪੱਛੀ ਨਾਗਵਾਲੇ ਚੱਡ ਜੀ ਤੇਰੀ ਦੇਹੀ ਬੰਦ ਨਾਣਾਲ ਪਾਲੀ ਪੱਛੀਆਲੇ ਗਾਦੀ ਜੀ ਤੇਰੀ ਦੇਹੀ ਤੁਹਾਨੂੰ ਨਾਣਾਲ ਪਾਲੀ ਪੱਛੀਆਂ ਵਾਲੇ ਗਾਦੀ ਜੀ ਨਾਲੇ ਜੇ ਨਾਲੇ ਪਾਲੇ ਪਛਿਆ ਵਾਲੇ ਗਾਦੀ ਸੀ ਇਹੀ ਪ੍ਰਤਿਰਾਗੇ ਨਾਲ ਪਾਸ ਮਸਤੀ ਮਾਗ ਵਾਲੇ ਵੇਣੀ ਤੇਗੀ ਪਤਲਾ ਦੇ ਨਾਲ ਪਾਸ ਅੰਮਸੇਹ ਵਾਲੇ ਛਣ पाली मछिया वारे गारे तयार पाली मछिया वारे गारे ਰੀਆ ਤਬ ਹੋਏ ਪਸਮ ਤਨ ਰਹਿ ਕਰਮ ਦਿਲ ਖਾਈ ਪਿਆਰੋ ਚਲੋ ਚਲੀ ਦਾ ਮੇਲਾ ਸਭਨਾਂ ਨੇ ਇਥੋਂ ਤੁਰ ਜਾਣਾ ਹੈ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਨਾ ਰਹੇ ਵੱਡੇ ਵੱਡੇ ਧਨਾੜ ਪੁਰਸ਼ ਨਾ ਰਹੇ ਕਾਹਦਾ ਮਾਨ ਕਰੇ ਨਾ ਮੂਰਖ ਆਖ ਰਹਾ ਸਭ ਝਾੜ ਚੱਲੇ ਛੋਟ ਛੋਟ ਕੇ ਤੁਰ ਗਈ ਸਗਲੀ ਸਾਧੂ ਸੰਤ ਪਕਾਰ ਚੱਲੇ ਨਾਮ ਜਿਨ੍ਹਾਂ ਦਾ ਜਪਦੀ ਖਲਕਤ RAM KRISHNA ਅਵਤਾਰ ਚੱਲੇ 10000 ਹਾਥੀ ਦੀ ਤਾਕਤ ਅੰਤ ਦੁਸ਼ਾਸ਼ਨ ਹਾਰ ਚੱਲੇ ਆਏ ਖਾਲੀ ਟਰਗੇ ਖਾਲੀ ਝੂਠਾ ਕਰ ਕਰ ਤਕਰਾਰ ਚੱਲੇ ਇਕ ਪਲ ਦੇਣ ਵਿਛੋੜਾ ਨਹੀਂ ਉਹ ਵੀ ਪਿਆਰੇ ਯਾਰ ਚੱਲੇ ਉਹ ਵੀ ਸਾਨੂੰ ਛੱਡ ਕੇ ਤੁਰ ਗਏ ਜੇ ਹਮੇਸ਼ਾ ਨਾਲ ਰਹੇਦੇ ਸਨ ਹਮੇਸ਼ਾ ਬੋਲਦੇ ਰਹਿੰਦੇ ਬੁਲਿਆਓ ਪੰਜ ਪੈਣੀਆਂ ਵਾਲੇ ਸੰਤ ਫਲਾਣੇ ਸੰਤ ਕਿੱਥੇ ਜਿਵੇਂ ਮਾਂ ਆਪਣੇ ਪੁੱਤਰਾਂ ਨੂੰ ਪਿਆਵਾਜਾਂ ਮਾਰਦੀ ਇਸ ਤਰ੍ਹਾਂ ਮਹਾਪੁਰਖ ਆਵਾਜਾਂ ਮਾਰਦੇ ਸੰ ਆਪਣੇ ਪਿਆਰ ਵਾਲੇ ਸਖੀਆਂ ਨੂੰ ਯਾਦ ਕਰਦੇ ਸਨ ਉਹ ਕਿਵੇਂ ਭੁੱਲ ਜਾਵਾਂਗੇ ਸਮਾਂ ਕਿਤੇ ਗੱਡੀ 'ਚ ਜਾਣਾ ਮਹਾਪੁਰਖਾਂ ਨੇ ਮੂੰਹ ਵਿੱਚ ਆਪ ਗਰਾਈਆਂ ਪਾਉਣੀਆਂ ਆਪ ਪ੍ਰਾਰਥਨਾ ਪਾਉਣੇ ਡਰਾਈਵਰ ਸੀ ਕਰਮ ਸਿੰਘ ਬਾਬਾ ਜੀ ਉਹਨਾਂ ਦੇ ਮੁਖ ਵਿੱਚ ਅਕਵਾਲ ਸਾਰਿਆਂ ਦੇ ਮੁਖ ਵਿੱਚ ਪਿਆਰ ਦੇਣਾ ਮਹਾਂਪੁਰਖਾਂ ਲਈ ਇਕੱਠੇ ਬਰਥਡੇ ਕਦੇ ਮਨਾਉਣੇ ਕਦੇ ਨਵੇਂ ਸਾਲ ਗੱਡੀਆਂ ਚ ਕਿਹੋ ਜਿਹਾ ਸਮਾਂ ਅੱਜ ਅੱਖਾਂ ਦੇ ਸਾਹਮਣੇ ਜਦੋਂ ਜਾਂਦਾ ਆਉਂਦੀ ਹੈ ਪਰ ਪਿਆਰਿਓ ਜਦੋਂ ਰਾਣਾ ਸਾਹਿਬ ਸੰਤ ਮਹਾਰਾਜੀਆਂ ਨੇ ਵੱਡਿਆਂ ਨੇ ਜਾਣਾ ਸੰਤ ਮਾਰ ਮਲੂਕੇ ਵਾਲਿਆਂ ਨੇ ਤੇ ਸੰਤ ਮਹਾਰਜ ਜੀ ਨੇ ਆਪਣੇ ਸਮੇਂ ਜੋ ਅਚੇਚਾ ਸਮਾਂ ਦੇਣਾ ਵੱਡਿਆਂ ਨੇ ਸੰਤ ਮਾਲੂਕੇ ਵਾਲੇ ਲਾਈ ਰੱਖੋ ਜਿੰਨਾ ਚ ਰਸੀ ਨਹੀਂ ਆਵਾਂਗੇ ਮੈਨੂੰ ਜਾਂਦੇ ਇਹ ਚੇਚਾ ਕਹਿ ਕੇ ਗਏ ਆ ਸੰਤ ਮਾਰਾ ਮਾਲੂਕੇ ਵਾਲੇ ਕਹਿੰਦੇ ਬੇਟਾ ਰਾੜਾ ਸਾਹਿਬ ਜਰੂਰ ਹਾਜ਼ਰੀ ਭਰਨੀ ਸਮੇਂ ਦਾ ਖਿਆਲ ਨਹੀਂ ਰੱਖਣਾ ਸਮਾਂ ਮਿਲੇ ਨਾ ਮਿਲੇ ਸਮੇਂ ਦਾ ਫੁਰਨਾ ਬਣਾ ਕੇ ਨਹੀਂ ਜਾਣਾ ਕਈ ਵਾਰੀ ਬੜੀਆਂ ਮਜਬੂਰੀਆਂ ਹੋ ਜਾਂਦੀਆਂ ਨੇ ਸਟੇਜ ਦੀਆਂ ਪਰ ਤੁਸੀਂ ਸ਼ਰਧਾ ਨਾਲ ਜਾਣਾ ਚੱਲ ਕੇ ਰਾੜਾ ਸਾਹਿਬ ਜਾਂਦੇ ਰਹੇ ਫਿਰ ਇਥੋਂ ਮਹਾਪੁਰਖਾਂ ਦਾ ਬੇਅੰਤ ਪਿਆਰ ਮਿਲਿਆ ਮੈਂ ਇੱਥੇ ਸਮਾਂ ਲਾਉਣ ਨਹੀਂ ਆਉਂਦਾ ਮੈਂ ਤਾਂ ਇੱਥੇ ਤੀਰਥ ਬੜੀ ਧਰਤੀ ਦੀ ਚਰਨ ਤੂੜ ਲੈਣ ਵਾਸਤੇ ਆਉਂਦਾ ਕਿਉਂਕਿ ਜਿੱਥੇ ਸਾਧੂ ਤੱਪ ਕਰ ਜਾਏ ਜੋਗੀ ਤੱਕ ਕਦਮ ਵੀ ਧਰ ਜਾਏ ਨਾ ਕਿ ਕਦਮ ਵੀ ਰੱਬ ਦਾ ਪਿਆਰਾ ਧਰਤ ਨੂੰ ਤੀਰਥ ਬਣਾ ਦਿੰਦਾ ਪਰ ਜਿੱਥੇ ਬੰਦਗੀ ਕਰ ਜਾਏ ਫਿਰ ਤਾਂ ਉਥੇ ਕਹਿਣ ਦੀਆਂ ਬਾਤਾਂ ਬਰੀਆਂ ਦੂਰ ਦੀਆਂ ਬਾਤ ਉਹਦਾ ਧਰਤੀ ਫਿਰ ਬਿਕੁੰਠ ਆਨੰਦ ਬਣ ਜਾਂਦਾ ਹੈ ਅਠਸੜ ਤੀਰਥ ਜਿਹਾ ਸਾਧ ਭਗਤ ਰਹਿ ਤਹਾਂ ਬਿਕੁੰਠ ਜੇ ਨਾਮ ਮੁਚ ਰਹਿ ਇਤਨੇ ਬੇਪਰਵਾਹੀ ਸਾਧੂ ਬੇਪਰਵਾਹ ਸਦਾ ਰੰਗ ਹਰ ਕੇ ਤਾਕੂ پاک ਸੁਆਮੀ ਰੰਗ ਹੱਸਦੇ ਰੰਗਾਂ ਵਿੱਚ ਰੋਂਦੇ ਬਈ ਰੰਗ ਗਾਸਦੇ ਹੱਸਦੇ ਰਕਾਵੀ ਰੰਗਾਂ ਨਾਲ ਕੇ ਸੇਵੀ ਰੱਖਨੇ ਤਾੜ ਰੰਗ ਹੱਸਦੇ ਰੰਗਾ ਵਿੱਚ ਰੋਂਦੇ ਰੰਗ ਹੱਸਦੇ ਹੱਸਦੇ ਰੰਗਾ ਵਿੱਚ ਰੋਂਦੇ ਪਰਵਾਹ ਨਾ ਕਿਸੇ ਦੀ ਕਰਦੇ ਸਾਧੂ ਸਾਧੂ ਪਰਵਾਹ ਨਾ ਕਿਸੇ ਦੀ ਕਰਦੇ ਰੰਗ ਹੱਸਦੇ ਹੱਸਦੇ ਰੰਗਾ ਵਿੱਚ ਰੋਂਦੇ ਬਈ ਰੰਗ ਹੱਸਦੇ ਆਸ ਤੇ ਰੰਗਾਂ ਵਿੱਚ ਰੋਣ ਸਰਵਾ ਨਾ ਕਿਸੇ ਟਿਕਾਰੀ ਦੇ ਸਾਦੂ ਸਾਦੂ ਕਿਰਵਾ ਨਾ ਕਿਸੇ ਟਿਕਾਰੀ ਦੇ ਰੰਗ ਹੱਸੇ ਰੰਗ ਰੋਵੇ ਚੁੱਪ ਪੀ ਕਰ ਜਾਏ ਪਰਵਾਹ ਨਹੀਂ ਕਿਸੇ ਕੇਰੀ ਬਾਦ ਸੱਚੇ ਨਾਲ ਇਤਨੀ ਬੇਪਰਵਾਹੀ بڑے بڑے ਤਨਾੜ بڑے بڑے ਮਾਇਆ ਧਾਰੀ بڑے ਬੜੀਆਂ ਤਾਕਤਾਂ ਵਾਲੇ ਮਹਾਰਾਜ ਸੰਤ ਮਹਾਰਾਜ ਜੀ ਅੱਗੇ ਕੋਈ ਬੋਲ ਨਹੀਂ ਸੀ ਸਕਦੇ ਹੌਸਲਾਂ ਸੀ ਕਿਸੇ ਦਾ ਗੱਲ ਕਰਨ ਦਾ ਬੇਪਰਵਾਹ ਸਦਾ ਰੰਗ ਹਰ ਕੇ ਅੱਜ ਉਹ ਸਾਡੇ ਪਾਸ ਸਾਨੂੰ ਸਰੀਰ ਕਰਕੇ ਉੱਲਾ ਦੇ ਗੇ ਬੇਪਰਵਾਹ ਦਿਲਾਂ ਦੇ ਜਾਨੀ ਕਿੱਥੇ ਵੀ ਕਿਤੇ ਲੰਗਰ ਦੀ ਜਾਂ ਕਿਤੇ ਆਫਤ ਪਈ ਜਾ ਕੇ ਤੇ ਦੁੱਖ ਪੀੜਾ ਸੰਸਾਰ ਨੂੰ ਮਹਾਪੁਰਖ ਸਭ ਤੋਂ ਪਹਿਲਾਂ ਭੇਵੇਂ ਵਾਲੇ ਮਹਾਪੁਰਖ ਬੋਲੋ ਸਤਨਾਮ ਦਾਹੀ ਬੇ ਪਰਵਾ ਦਿਲਾਂ ਦੇ ਜਾਨੀ ਬਈ ਦਰਦੀ ਸੀ ਦੁਖੀ ਆ ਦੇ ਕਿਰਪਾ ਕਰਦਾ ਦੇ ਦਰਦੀ ਸੀ ਦੁਖੀ ਆ ਦੇ

ਇਸ ਜੀ ਆਦੇ ਦੇ ਪ੍ਰਵਾਹ ਦਿਲਾਂ ਦੇ ਜਾਨੀ ਉਹਨਾਂ ਦੀਆਂ ਦੇ ਪ੍ਰਵਾਹ ਦਿਲਾਂ ਦੇ ਜਾਨੀ ਉਹਨਾਂ ਦੀਆਂ ਦੇ ਪ੍ਰਵਾਹ ਦਿਲਾਂ ਲੈ ਜਾਂਦੀ ਮਰਦੀ ਦੀਆਂ ਰੰਗ ਦੇ ਸੀ ਤੁਕੀਆਂ ਤੇ ਤੇ ਪਰਵਾਸ ਦਾ ਰੰਗ ਹਰ ਕੇ ਤੱਕ ਉਹ پاک ਸੁਆਮੀ ਅੱਜ ਉਹ ਮਹਾਪੁਰਖ ਜਿਨ੍ਹਾਂ ਦੀਆਂ ਯਾਦਾਂ ਸਾਡੇ ਦਿਲਾਂ ਵਿੱਚ ਉਹ ਥਾਲੇ ਆਪਣੀ ਯਾਦੋਂ ਕੋ ਹਮਾਰੇ ਪਾਸ ਰਹਿਣੇ ਦਿਓ ਨਾ ਜਾਣੇ ਕਿਸ ਗਲੀ ਜ਼ਿੰਦਗੀ ਦੀ ਸ਼ਾਮ ਹੋ ਜਾਏ ਖਬਰੇ ਕਿਹੜੇ ਦੇਸ਼ ਕਿਹੜੀ ਗੜੀ ਮਹਿਲੇ ਕਿਹੜੀ ਕੰਟਰੀ ਵਿੱਚ ਆਪਣਾ ਜ਼ਿੰਦਗੀ ਦਾ ਅੰਤ ਮਸੂਰ ਛਿਪ ਜਾਏ ਉਹ ਚੜਿਆ ਸੂਰਜ ਉੜਮਲ ਟਾਂਡੇ ਵੱਲ ਮਹਾਂਪੁਰਖ ਨੇ ਇਸ਼ਾਰਾ ਕੀਤਾ ਇੱਥੇ ਸਾਡਾ ਇਧਰ ਪਿੰਡ ਹੈ ਉਧਰੋਂ ਚੜਿਆ ਸੂਰਜ ਤੇ ਮਹਾਲੀ ਸ਼ਹਿਰ ਵਿੱਚ ਆ ਕੇ ਜਾ ਛੁਪਿਆ ਉਹਲਾ ਦੇ ਗਿਆ ਉਹ ਸੱਚ ਦਾ ਚੰਦਰਮਾ ਸੰਤ ਮਹਾਰਾਜੀ ਸ਼ਬਦ ਪੜਿਆ ਕਰਦੇ ਸੇਹੀ ਪਿਆਰੇ ਮੇਲਵਾਪਾ ਰੋਜ਼ ਅਰਦਾਸ ਕਰਦੇ ਆ ਮਹਾਰਾਜ ਸੇਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਉਹਨਾਂ ਪਰਉ ਪਿਆਰਿਆਂ ਦੀ ਸੰਗਤ ਬਖਸ਼ੋ ਜਿਨ੍ਹਾਂ ਦੇ ਮਿਲਣੇ ਕਰਕੇ ਤੁਰ ਦਰਗਾਹ ਦੀ ਸਮਤ ਮਿਲੇ ਤੇ ਸਿੱਖੀ ਸਦਕ ਦੀ ਪ੍ਰਾਪਤੀ ਹੋਵੇ ਪਿਆਰਿਓ ਮਹਾਂਪੁਰਖ ਸਦਾ ਆਨੰਦ ਰਹੇ ਦਿਨ ਰਾਤੀ ਗੁਣ ਬੰਤਿਆਂ ਪਾਸਾਰ ਸੱਚਖੰਡ ਦਾ ਦਵਾਰਾ ਜਾ ਕੇ ਮੱਲਿਆ ਬਈ ਬੰਦਗੀ ਕਰਕੇ ਵਾਹੀ ਗੁਰੂ ਦੀ ਅੰਤ ਦਾ ਦਵਾਰਾ ਜਾ ਕੇ Que é o ਮੱਲੇਆ ਬੰਦਗੀ ਕਰਕੇ ਵਾਹਿਗੁਰੂ ਜੀ ਹੱਥ-ਪਾੰਡ ਦਾ ਸਵਾਰਾ ਜਾ ਕੇ ਮੱਲੇਆ ਬੰਦਗੀ ਕਰਕੇ ਵਾਹਿਗੁਰੂ ਜੀ ਹੱਥ-ਪਾੰਡ ਦਾ ਸਵਾਰਾ ਜਾ ਕੇ ਮੱਲੇਆ ਬੰਦਗੀ ਕਰਕੇ ਵਾਹਿਗੁਰੂ ਜੀ ਹੱਥ-ਪਾੰਡ ਦਾ ਸਵਾਰਾ ਜਾ ਕੇ ਮੱਲੇਆ ਬੰਦਗੀ ਕਰਕੇ ਵਾਹਿਗੁਰੂ ਜੀ ਅਰਦਾਸ ਕਰੀਏ ਬਾਬਾ ਮੋਹਨ ਸਿੰਘ ਜੀ ਮਹਾਪੁਰਖ ਲੰਗਰਾਂ ਵਾਲੇ ਬਾਬਾ ਮਨੀ ਸਿੰਘ ਜੀ ਸਾਰੇ ਬਹਿੰਗਮ ਜਿੰਨੇ ਵੀ ਸਭ ਨਾਲ ਨੂੰ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ ਇਹ ਮਹਾਪੁਰਖਾਂ ਦੀ ਚੱਲੀ ਪਰਪਾਟੀ ਮਹਾਪੁਰਖਾਂ ਦੀ ਚੱਲੀ ਹੋਈ ਸੰਪਰਦਾਇ ਨੂੰ ਹੋਰ ਮਹਾਰਾਜ ਚਾਰ ਚਾਰ ਲਾਉਣ ਸਾਰੀ ਸੰਗਤ ਪੂਰਾ ਪੂਰਾ ਸਹਿਯੋਗ ਦਿਓ ਸਾਰੇ ਰਲ ਮਿਲ ਕੇ ਆਪਾਂ ਮਹਾਪੁਰਖਾਂ ਦੇ ਚੱਲੇ ਹੋਏ ਪੂਰਨੀਆਂ ਤੇ ਪਾਕ ਚੱਲ ਕੇ ਆਪਣੇ ਜੀਵਨ ਨੂੰ ਰਹਿੰਦੇ ਨੂੰ ਜੀਵਨ ਨੂੰ ਸਪਵਿੱਤਰ ਔਰ ਸਫਲਾ ਕਰੀਏ ਆਓ ਧਰ ਨਾਲ ਮੈਂ ਸਮਾਪਤੀ ਬੰਦ ਲੂ ਜਾਮਾ ਰੁੱਤਾ ਮੁੜ ਮੁੜ ਆਉਣ ਗਿਆ ਬੰਦਿਆ ਤੂੰ ਮੁੜ ਕੇ ਨਹੀਂ ਆਉਣਾ ਇਹ ਮੁੜ ਮੁੜ ਆਉਣ ਬੰਦਿਆ ਤੂੰ ਮੁੜ ਕੇ ਨਹੀਂ ਆਉਣਾ ਰੁੱਤਾ ਮੁੜ ਮੁੜ ਆਉਣ ਗਿਆ ਮੁੜ ਕੇ ਨਹੀਂ ਆਣਾ ਰੁਤਾਂ ਬੜ ਮੁੜ ਕੇ ਆਉਣਗੀਆਂ ਸੰਦਿਆ ਤੂੰ ਮੁੜ ਕੇ ਨਹੀਂ ਆਣਾ ਰੁਤਾਂ ਬੜ ਮੁੜ ਕੇ ਆਉਣਗੀਆਂ ਸੰਦਿਆ ਤੂੰ ਮੁੜ ਕੇ ਨਹੀਂ ਆਣਾ ਰੁਤਾਂ ਬੜ ਮੁੜ ਕੇ ਆਉਣਗੀਆਂ ਸੰਦਿਆ ਤੂੰ ਮੁੜ ਕੇ ਨਹੀਂ ਆਣਾ ਇੱਥੇ ਬੈਠਣਾ ਤੇ ਤੇ ਰੂਹਾਂ ਦੇ हुते कोई मेला बुया रोज़ खाओ खा पदनाम सुभर द बार खुल गे ख़ूफदा सूप जी री चाल गे अंग चाल गे असां बि तोल जा ਅਗਵੇ ਕਾਵਣਾ ਕਾਵਣਾ ਇੱਕ ਤੇ ਹੈ ਦੁਨੀਆ ਨੂੰ ਸਾਡ ਜਾਵਣਾ